ਪਾਰਟੀ ਭਗਵੰਤ ਮਾਨ ਦੇ ਨਾਲ ਬਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਗਿਆ। ਤੇ ਫਿਰ ਉਹ ਜੁਆਇਨ ਕਾਹਤੋਂ ਕੀਤੀ ਆ, ਪਤਾ ਕਿਸੇ ਨੂੰ? ਉਹਨੇ ਜੁਆਇਨ ਪਾਰਟੀ ਸਿਰਫ ਇਸ ਕਰਕੇ ਕੀਤੀ ਹੈ ਵੀ ਕਾਂਗਰਸ ਨੇ ਉਹਨੂੰ ਸੀਟ ਨਹੀਂ ਦਿੱਤੀ ਐਮਪੀ ਦੀ। ਐਮਪੀ ਦੀ ਸਿਰਫ ਸੀਟ ਨਹੀਂ ਦਿੱਤੀ ਤੇ ਉਹ ਰੁੱਸ ਕੇ ਜਿਹੜਾ ਕਹਿ ਲੋ ਉਹ ਕਾਂਗਰਸ 'ਚ ਜਾਂਦਾ ਰਿਹਾ। ਬਾਪੂ ਜੀ, ਹੁਣ ਸਾਡੀਆਂ ਗੱਲਾਂ ਸੁਣ ਲਓ ਦੋ ਮਿੰਟ, ਹੁਣ ਖੜ ਗਏ ਆ ਤਾਂ ਸੁਣ ਲਓ। ਅਸੀਂ ਵੀ ਜਾ ਵੜਨਾ ਘਰਾਂ ਨੂੰ, ਤੁਸੀਂ ਵੀ ਜਾ ਵੜਨਾ। ਹਾਂ, ਮੰਤਰੀ ਬਹੁਤ ਆਏ ਇੱਥੇ, ਨਾ ਤੁਹਾਨੂੰ ਉਹਨਾਂ ਨੇ ਉਹ ਗੱਲਾਂ ਦੱਸਣੀਆਂ ਔਰ ਨਾ ਹੀ ਉਹ ਦੱਸਣਗੇ। ਹੁਣ ਉਹ ਜਾਂਦਾ ਰਿਹਾ ਆਮ ਆਦਮੀ ਪਾਰਟੀ ਦੇ ਵਿੱਚ, ਤੇ ਆਮ ਆਦਮੀ ਪਾਰਟੀ ਦੇ ਵਿੱਚ ਜਾ ਕੇ ਤੁਹਾਡੇ ਪਿੰਡ ਦਾ ਮੁੱਦਾ ਸਾਫ਼ ਹੋ ਜਾਊਗਾ। ਅੱਗੇ ਹੁਣ ਉਹ ਕਹਿੰਦੇ ਸਾਡੇ ਤੇਰਾਂ ਜਿਤਾ ਦਿਓ, ਤੇ ਅੱਗੇ ਉਹਨਾਂ ਦੇ ਬਾਨਵੇਂ ਐਮਐਲਏ ਜਿਤਾਏ ਆ। ਆਪਣਾ ਇਹੀ ਮਕਸਦ ਆ ਵੀ ਭਾਈ ਸਾਹਿਬ, ਜਿਹੜਾ ਕਹਿ ਲੋ ਜਿਹੜਾ ਵੀ ਮੰਤਰੀ ਆਉਂਦਾ ਤੁਹਾਡੇ ਕਿਸੇ ਵੀ ਪਾਰਟੀ ਦਾ, ਤੁਹਾਡੇ ਆਉਣਗੇ ਹੁਣ ਪਿੰਡਾਂ ਦੇ ਵਿੱਚ, ਉਹਨਾਂ ਨੂੰ ਕਹੋ ਸਾਡੇ ਬੱਚਿਆਂ ਵਾਸਤੇ ਸਿਹਤ, ਸਿੱਖਿਆ, ਰੁਜ਼ਗਾਰ ਦਾ ਪ੍ਰਬੰਧ ਕਰਕੇ ਦਿਓ। ਹੁਣ ਤੁਹਾਨੂੰ ਆਮ ਆਦਮੀ ਪਾਰਟੀ ਵਾਲੇ ਕਹਿਣਗੇ ਅਸੀਂ ਮੁਹੱਲਾ ਕਲੀਨਿਕ ਬਣਾਤੇ ਆ। ਮੁਹੱਲਾ ਕਰੋ ਜਿਹੜਾ ਮੁਹੱਲਾ ਕਲੀਨਿਕਾਂ ਤੇ ਇਹਨਾਂ ਨੇ ਸੌ ਕਰੋੜ ਰੁਪਏ ਤੋਂ ਉੱਤੇ ਲਾਤਾ, ਤੇ ਲੋਕ ਤਾਂ ਅੱਜ ਵੀ ਬਿਨਾਂ ਇਲਾਜ ਤੋਂ ਯੱਭਦੇ ਫਿਰਦੇ ਆ। ਤੁਸੀਂ ਆਪ ਦੱਸੋ ਬਾਪੂ ਜੀ, ਆਪਣੇ ਗੋਡੇ ਦੁਖਦੇ ਆ ਤੁਰਨ ਲੱਗਿਆਂ ਦੇ। ਔਰ ਇਹਨਾਂ ਜਿਹੜੇ ਮੰਤਰੀ ਉਹ ਡਕਾਰ ਜਦੋਂ ਲੈਂਦੇ ਨੇ ਡਕਾਰ, ਤੇ ਜਿਹੜੇ ਖਰਾਟੇ ਆਉਂਦੇ ਆ ਉਹਨਾਂ ਨੂੰ ਰਾਤ ਨੂੰ ਪਿਆਂ ਨੂੰ, ਉਹਨਾਂ ਦਾ ਵੀ ਇਲਾਜ ਚੱਲਦਾ ਸਰਕਾਰੀ ਪੈਸੇ ਤੇ, ਤੁਹਾਡੇ ਪੈਸੇ ਤੇ। ਮੇਰੀਆਂ ਗੱਲਾਂ ਸਿਰਫ ਇਹੀ ਆ, ਜੇ ਕੋਈ ਇੱਥੇ ਸੱਜਣ ਇਕੱਠੇ ਤੁਸੀਂ ਕਰ ਲੈਂਦੇ ਤਾਂ ਮੈਂ ਬੋਲ ਪੈਂਦਾ। ਲੈ ਮੈਂ ਗਰੰਟੀ ਨਾਲ ਕਹਿਣਾ ਕਿ ਆ ਜਿਹੜੇ ਤੁਹਾਡੇ ਬੱਚੇ ਭਵਿੱਖ ਪੂਰੇ ਆਈ ਮਿਲੀ ਉਰੇ। ਹੁਣ ਆਹ ਬੱਚਾ, ਤੁਹਾਡੀ ਉਮਰ ਤੁਸੀਂ ਕਿਹਾ ਪਚਵੰਜਾ ਸਾਲ ਆ, ਪਚਵੰਜਾ ਸਾਲ ਦੇ ਵਿੱਚ ਕੁਝ ਨਹੀਂ ਬਦਲਿਆ। ਆ ਇੱਥੇ ਜਿਹੜਾ ਕੋਈ ਸੱਜਣ ਖੜਾ ਆ, ਜਵਾਨੀ ਭਰਿਆ ਖੜਾ, ਮਹਾਰਾਜਾ ਨੂੰ ਤੰਦਰੁਸਤੀਆਂ ਬਖਸ਼ੇ, ਇਹਨੇ ਆਪਦੀ ਉਮਰ 'ਚ ਕੁਝ ਨਹੀਂ ਵੇਖਿਆ ਕੁਝ ਬਦਲਦਾ ਵੇਖਿਆ? ਭਰਾ ਤੂੰ ਦੱਸ ਦੇ। ਆਹ ਬੱਚਾ ਆ ਵੀ ਵੱਡਾ ਹੋ ਜਾਊਗਾ, ਤੁਸੀਂ ਕਦੇ ਛੋਟੇ ਹੁੰਦੇ ਸੀ ਇਹਦੇ ਜਿੱਡੇ, ਕਦੇ ਨਹੀਂ ਵੇਖਿਆ। ਤੇ ਆ ਮੇਰੀ ਉਮਰ ਜਿਹੜੀ ਕਹਿ ਲਓ ਪੱਚੀ ਛੱਬੀ ਸਾਲ ਨੂੰ ਪਹੁੰਚ ਗਈ ਆ, ਤੇ ਮੈਂ ਕੋਈ ਨਵਾਂ ਬਦਲਦਾ ਨਹੀਂ ਵੇਖਿਆ। ਸਾਡੀ ਲੜਾਈ ਫ੍ਰੀ ਬਿਜਲੀ ਨਾਲ ਨਹੀਂ ਗੀ। ਹੁਣ ਕਈ ਕਹਿ ਦਿੰਦੇ ਆ ਫ੍ਰੀ ਬਿਜਲੀ ਦੇਤੀ ਆ, ਤੇ ਫ੍ਰੀ ਬਿਜਲੀ ਤਾਂ ਆਮ ਆਦਮੀ ਪਾਰਟੀ ਨੇ ਦੇਤੀ ਆ, ਹੋਰ ਲੋਕਾਂ ਨੂੰ ਕੀ ਚਾਹੀਦਾ? ਮੈਂ ਕਹਿੰਦਾ ਫ੍ਰੀ ਬਿਜਲੀ ਨਾਲ ਨਹੀਂ ਕੁਝ ਬਣਨਾ ਆਪਣਾ। ਜੇ ਬਣਨਾ ਤਾਂ ਸਾਡੇ ਬੱਚੇ ਨੂੰ ਚਾਲੀ ਹਜ਼ਾਰ ਦੀ ਨੌਕਰੀ ਦੇ ਦਿਓ, ਚਾਰ ਹਜ਼ਾਰ ਰੁਪਈਆ ਬਿਜਲੀ ਬਿੱਲ ਭਰ ਦੂਗਾ, ਛੇ ਹਜ਼ਾਰ ਰੁਪਈਆ ਦਾ ਆਟਾ ਰਾਸ਼ਨ ਦਾਲ ਲੈ ਆਊਗਾ, ਪਿੱਛੇ ਤੀਹ ਹਜ਼ਾਰ ਰੁਪਈਆ ਬਚਦਾ ਉਹਦੇ ਕੋਲ। ਤੀਹ ਹਜ਼ਾਰ ਦੇ ਵਿੱਚੋਂ ਉਹ ਵੀਹ ਹਜ਼ਾਰ ਰੁਪਈਆ ਬੈਂਕ ਦੀ ਕਿਸ਼ਤ ਕੱਢ ਕੇ ਵੀਹ ਲੱਖ ਦਾ ਲੋਨ ਲੈ ਲੂਗਾ ਤੇ ਵੀਹ ਲੱਖ ਦੀ ਕੋਠੀ ਪਾ ਲੂਗਾ। ਪਰ ਉਹ ਤੁਹਾਨੂੰ ਕਹਿ ਦਿੰਦੇ ਆ ਜੀ ਅਸੀਂ ਫ੍ਰੀ ਬਿਜਲੀ ਦੇਣੀ ਆ। ਉਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ, ਜਿਹੜੀ ਫ੍ਰੀ ਬਿਜਲੀ ਆ ਕੀ ਹੋਊਗਾ, ਦੱਸ ਦੇਵਾਂ ਤੁਹਾਨੂੰ। ਇਹ ਗੱਲ ਗੌਰ ਕਰ ਲਓ ਜੀ। ਆ ਦੋ ਤਿੰਨ ਗੱਲਾਂ ਦੱਸ ਕੇ ਮੈਂ ਆਪਦੇ ਘਰਾਂ ਨੂੰ ਪਹੁੰਚ ਜਾਣਾ, ਆ ਦੂਜੇ ਪਿੰਡਾਂ ਨੂੰ ਜਾ ਵੜਨਾ, ਮੁੜ ਕੇ ਰਾਤ ਨੂੰ ਘਰੇ ਪਹੁੰਚ ਜਾਣਾ। ਇਹਨਾਂ ਨੇ ਫ੍ਰੀ ਬਿਜਲੀ ਕਰੀ ਜਾਂਦੇ ਆ। ਇਹ ਕਹਿੰਦੇ ਨਾ ਬਿਜਲੀ ਮਹਿਕਮਾ ਘਾਟੇ ਦੇ ਵਿੱਚ ਆ, ਕਹਿੰਦੇ ਆ ਬਿਜਲੀ ਮਹਿਕਮੇ ਦੇ ਵਿੱਚ ਸਾਡੇ ਨੌਜਵਾਨ ਨੌਕਰੀਆਂ 'ਚ ਨਹੀਂ ਲੱਗ ਰਹੇ। ਮੰਨਦੇ ਹੋ ਇਹ ਗੱਲ?
ਬਿਜਲੀ ਮਹਿਕਮੇ ਦੇ ਵਿੱਚ ਸਾਡੇ ਨੌਜਵਾਨ ਨੌਕਰੀਆਂ ਤੇ ਨਹੀਂ ਲੱਗ ਰਹੇ। ਭਰਾ ਜੀ, ਇਹਨਾਂ ਨੇ ਨਹੀਂ ਸਮਝਣੀਆਂ, ਤੁਸੀਂ ਸਮਝ ਲਓ, ਯਾਦ ਰੱਖ ਲਓ। ਇਹ ਕਿਉਂ ਨਹੀਂ ਲੱਗ ਰਹੇ? ਇਹ ਰੱਖ ਨਹੀਂ ਰਹੇ ਤਾਂ ਕਰਕੇ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹ ਤਾਂ ਨਹੀਂ ਲੱਗ ਰਹੇ ਬਿਜਲੀ ਮਹਿਕਮੇ ਦੇ ਵਿੱਚ ਕਿਉਂਕਿ ਬਿਜਲੀ ਮਹਿਕਮਾ ਹੈਗਾ ਬਾਪੂ ਘਾਟੇ ਦੇ ਵਿੱਚ, ਤੇ ਜਦੋਂ ਬਿਜਲੀ ਮਹਿਕਮਾ ਹੌਲੀ ਹੌਲੀ ਘਾਟੇ ਦੇ ਵਿੱਚ ਚਲਾ ਗਿਆ, ਯਾਦ ਰੱਖ ਲਓ, ਉਸ ਤੋਂ ਬਾਅਦ ਬਿਜਲੀ ਮਹਿਕਮਾ ਘਾਟੇ ਤੋਂ ਜਾਣ ਤੋਂ ਬਾਅਦ ਕੋਈ ਪ੍ਰਾਈਵੇਟ ਕੰਪਨੀ ਖਰੀਦ ਲੂਗੀ। ਜਦੋਂ ਪ੍ਰਾਈਵੇਟ ਕੰਪਨੀ ਨੇ ਖਰੀਦ ਲਿਆ, ਅੱਜ ਜਿਹੜੀ ਤੁਹਾਨੂੰ ਤਿੰਨ ਸੌ ਯੂਨਿਟ ਫ੍ਰੀ ਮਿਲਦੀ ਆ, ਫਿਰ ਉਹ ਪ੍ਰਾਈਵੇਟ ਹੋ ਜਾਣੀ ਹੈ ਸਾਰੀ ਦੀ ਸਾਰੀ, ਤੇ ਤੁਹਾਨੂੰ ਜਿਹੜੀ ਯੂਨਿਟ ਆ ਉਹ ਪੱਚੀ ਰੁਪਏ ਲਾਇਆ ਕਰਨਗੇ, ਯਾਦ ਰੱਖ ਲਓ। ਤੇ ਅੱਜ ਕੱਲ੍ਹ ਤਾਂ ਕਹਿੰਦੇ ਮੀਟਰ ਹੀ ਉਹ ਚਿੱਪਾਂ ਵਾਲੇ ਚੱਲਣੇ ਆ, ਰੀਚਾਰਜ ਕਰਾਓ ਤੇ ਚਲਾਓ। ਉਹ ਆਉਣ ਵਾਲੇ ਸਮਿਆਂ ਦੇ ਵਿੱਚ ਹਿਸਾਬ ਕਿਤਾਬ ਆਪਾਂ ਨੂੰ ਦੇਣੇ ਪੈਣਗੇ। ਮੁਸਾਫਰ ਗੋਲਡੀ ਆ ਗਿਆ, ਤੁਹਾਡੇ ਇੱਥੋਂ ਜਿੱਤ ਗਿਆ। ਮਸਲਾ ਇਹ ਨਹੀਂ ਵੀ ਤੁਹਾਡੇ ਪਿੰਡ 'ਚ ਗੇੜਾ ਮਾਰੇ, ਮਸਲਾ ਇਹ ਆ ਤੁਹਾਡੇ ਪਿੰਡ ਦੇ ਸਕੂਲਾਂ 'ਚ ਟੀਚਰ ਪੂਰੇ ਕਰੇ। ਤੁਹਾਡੇ ਪਿੰਡ ਦੇ ਟੀਚਰ ਜਿਹੜੇ ਲੱਗੇ ਉਹਨਾਂ ਨੂੰ ਪੁੱਛੋ ਜਾ ਕੇ ਕਿ ਭਾਈ ਜਿਹੜੇ ਤੇਰੇ ਬੱਚੇ ਆ ਉਹ ਸਰਕਾਰੀ ਸਕੂਲੇ ਪੜ੍ਹਦੇ ਆ? ਉਹ ਕਹੂਗੇ ਨਹੀਂ ਪੜ੍ਹਦੇ। ਤੇ ਫਿਰ ਜਿਹੜੇ ਸਾਡੇ ਬੱਚੇ ਸਰਕਾਰੀ ਸਕੂਲੇ ਪੜ੍ਹ ਰਹੇ ਆ ਤੇ ਔਰ ਜਿਹੜੇ ਇਹ ਟੀਚਰਾਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਨਹੀਂ ਪੜ੍ਹੀ ਜਾਂਦੇ, ਫਿਰ ਸਾਡੇ ਬੱਚੇ ਉਹਨਾਂ ਦੇ ਬਰੋਬਰ ਡੀਸੀ ਕਿਵੇਂ ਲੱਗ ਜਾਣਗੇ? ਸਾਡੇ ਬੱਚੇ ਆਈਪੀਐਸ ਕਿਵੇਂ ਲੱਗ ਜਾਣਗੇ? ਕਦੇ ਸੋਚਿਆ ਹੀ ਨਹੀਂ, ਤੁਹਾਨੂੰ ਸੋਚਣ ਤੇ ਉਹਨਾਂ ਨੇ ਮਜਬੂਰ ਹੀ ਨਹੀਂ ਕੀਤਾ। ਆਪਾਂ ਕਹਿ ਦਿੰਦੇ ਆ ਸਾਡਾ ਪੁੱਤ ਪੰਜਵੀਂ ਕਲਾਸ 'ਚ ਆ, ਸਰਕਾਰੀ ਸਕੂਲੇ ਪੜ੍ਹਦਾ, ਤੇ ਜਦੋਂ ਵੱਡਾ ਹੋ ਗਿਆ ਰੱਬ ਇਹਨੂੰ ਡੀਐਸਪੀ ਲਾ ਦੇ, ਪਰ ਮੈਂ ਲਿਖ ਕੇ ਕਹਿੰਦਾ ਉਹ ਐਸਐਚਓ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਔਰ ਜਿਹੜੇ ਵੀ ਮੈਂ ਪਿੰਡ ਜਾਂਦਾ, ਕਈ ਵਾਰ ਤਾਂ ਮੈਨੂੰ ਕਹਿ ਦਿੰਦੇ ਆ ਵੀ ਭਾਈ ਕੀ ਕਰਨਾ ਆ? ਮੈਂ ਕਿਹਾ ਭਾਈ, ਇੱਕ ਬੰਦਾ ਮੈਨੂੰ ਕਹਿੰਦਾ ਆਖੇ ਆਹ ਤਾਂ ਯਾਰ ਮਦਾਰੀ ਆ। ਮੈਂ ਕਿਹਾ ਵਾਕਈ ਹੈ ਤਾਂ ਮਦਾਰੀ ਆ, ਪਰ ਜਿਹੜੇ ਆ ਤੁਹਾਨੂੰ ਸੱਤਰ ਪਝੱਤਰ ਸਾਲਾਂ ਤੋਂ ਨਚਾਈ ਜਾਂਦੇ ਆ, ਅੱਜ ਮੈਂ ਇਹਨਾਂ ਨੂੰ ਨਚਾਉਣ ਆਇਆ। ਜੇ ਤੁਸੀਂ ਸਾਥ ਦੇ ਦਿਓ ਤੇ ਭਾਈ ਇਹਨਾਂ ਨੂੰ ਨਚਾ ਕੇ ਐਸਾ ਗੇੜਾ ਦਵਾਉਂਗਾ ਕਿ ਇਹਨਾਂ ਨੇ ਕਦੇ ਤੁਹਾਡੇ ਘਰਾਂ ਦੇ ਵਿੱਚ ਪੈਰ ਨਹੀਂ ਪਾਉਣਾ। ਬਾਪੂ ਤੇਰੀ ਉਮਰ ਸੱਠ ਸਾਲ ਹੋਊਗੀ ਉਦੋਂ ਪੈਨਸ਼ਨ ਲੱਗਣੀ ਆ, ਪਰ ਜਿਹੜਾ ਇੱਕ ਐਮਐਲਏ ਉਹਦੀ ਪਤਾ ਕਿੰਨੀ ਪੈਨਸ਼ਨ ਹੁੰਦੀ ਆ? ਲੱਖ ਰੁਪਏ ਦੇ ਨੇੜ ਤੇੜ। ਅੱਜ ਜਿਹੜਾ ਮੁਸਾਫਰ ਗੋਲਡੀ ਆ, ਪੁੱਛੋ ਇਹਨੂੰ ਮੁਸਾਫਰ ਗੋਲਡੀ ਨੂੰ ਕਿ ਤੇਰੀ ਤਨਖਾਹ ਕਿੰਨੀ ਆ, ਕਹੂਗਾ ਲੱਖ ਰੁਪਈਆ ਪਲੱਸ ਆਉਂਦੀ ਆ। ਗਨਮੈਨ ਇਹਨੂੰ ਦਿੱਤੇ ਆ, ਪੰਜ ਸਾਲ ਐਮਐਲਏ ਰਹਿ ਕੇ ਉਹਦੀ ਪੈਨਸ਼ਨ ਲੱਗ ਜਾਂਦੀ ਆ ਚੁਰਾਸੀ ਹਜ਼ਾਰ ਰੁਪਈਆ, ਪਚਾਸੀ ਹਜ਼ਾਰ ਰੁਪਈਆ, ਪਰ ਇਹ ਤੁਹਾਡੀ ਪੈਨਸ਼ਨ ਫਿਰ ਸੱਠ ਸਾਲ ਕਿਉਂ ਹੁੰਦੀ ਹੈ? ਮੈਂ ਕਹਿੰਦਾ ਵੀ ਦੱਸੋ, ਅੱਜ ਜਵਾਬ ਦਿਓ। ਅਸੀਂ ਹਸਪੀਟਲਾਂ 'ਚ ਜਾਂਦੇ ਆ, ਗਰੀਬ, ਜਿਹੜਾ ਗਰੀਬ ਬੰਦਾ ਚਾਹੇ ਕਿਸੇ ਜਾਤ ਦਾ, ਕਿਸੇ ਪਾਤ ਦਾ, ਕਿਸੇ ਧਰਮ ਦਾ, ਮੇਰਾ ਉਹਦੇ ਨਾਲ ਕੋਈ ਮਕਸਦ ਨਹੀਂ, ਪਰ ਜਿਹੜਾ ਗਰੀਬ ਬੰਦਾ ਹਸਪੀਟਲਾਂ 'ਚ ਜਾਂਦਾ ਆ, ਤੁਹਾਡੇ ਪਿੰਡ ਉਹ ਵੀ ਆਉਣਗੇ ਅਕਾਲੀ ਦਲ ਵਾਲੇ, ਕਹਿਣਗੇ ਅਸੀਂ ਬਠਿੰਡੇ ਏਮਜ ਬਣਾਤਾ। ਏਮਜ ਦੇ ਵਿੱਚ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਕੀ ਹੋਇਆ ਕਿ ਇੱਕ ਮਰੀਜ਼ ਲੈ ਕੇ ਗਿਆ ਮੈਂ, ਸਤਨਾਮ ਸਿੰਘ, ਉਹਦੇ ਦਿਮਾਗ ਇੱਥੇ ਨਾ ਜਿਹੜਾ ਕਹਿ ਲਓ ਉਹਦਾ ਯਕਦਮ ਬਲੱਡ ਵਧਿਆ ਤੇ ਉਹਦੇ ਦਿਮਾਗ ਦੇ ਵਿੱਚ ਕੋਈ ਕਹਿੰਦੇ ਨਾਲੀ ਨੂਲੀ ਫਟ ਗਈ। ਸੁਣੀ ਜਾਂਦੇ ਹੋ ਬਾਪੂ ਜੀ ਗੱਲ, ਕੋਈ ਗਲਤ ਤਾਂ ਨਹੀਂ ਕਰੀ ਜਾਂਦਾ? ਤੁਹਾਡਾ ਪੋਤਾ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਮੁੰਡੇ ਨੂੰ ਪਹਿਲਾਂ ਕਿਹਾ ਮੈਂ, ਆਹ ਬੋਰਡਾਂ ਤੇ ਲਿਖਾਇਆ ਵੀ ਜੇਕਰ ਵੋਟ ਮੰਗੀਏ ਛਿੱਤਰ ਮਾਰਿਆ ਜੇ, ਸਾਨੂੰ ਵੋਟਾਂ ਨਾਲ ਨਹੀਂਗਾ, ਸਾਨੂੰ ਨਾ ਤੁਹਾਡੇ ਨਾਲ ਆ, ਸਾਨੂੰ ਇਹਨਾਂ ਇਹਨਾਂ ਬੱਚਿਆਂ ਦੇ ਨਾਲ ਆ। ਕਿਉਂਕਿ ਜਦੋਂ ਪੱਕੀ ਫਸਲ ਨੂੰ ਅੱਗ ਲੱਗਦੀ ਹੋਵੇ ਉਦੋਂ ਸੌ ਕਿੱਲੇ ਵਾਲਾ ਵੀ ਦੂਰ ਭੱਜ ਕੇ ਜਾਂਦਾ ਵੀ ਉਹ ਅੱਗ ਤੁਰੀ ਆਉਂਦੀ, ਆਖਰ ਨੂੰ ਮੇਰੇ ਘਰੇ ਆਉਣੀ ਹੈ। ਇਹ ਅਸੀਂ ਉਹ ਅੱਗ ਦੀ ਲੜਾਈ ਆ ਜਿਹੜੀ ਅੱਜ ਅੱਗ ਦੀ ਲੜਾਈ ਚੱਲੀ ਜਾਂਦੀ ਆ। ਨਹੀਂ ਮੈਨੂੰ ਕੀ ਲੋੜ ਆ ਮੈਂ ਜਾਵਾਂ ਪਿੰਡਾਂ ਦੇ ਵਿੱਚ, ਕਿਉਂਕਿ ਮੈਨੂੰ ਪਤਾ ਕਿ ਹਰ ਅੱਗ ਜਿਹੜੀ ਉਹ ਚਿੱਟੇ ਦੀ ਅੱਗ ਆ ਜਿਹੜੀ ਪੰਜਾਬ ਦੇ ਵਿੱਚ ਚੱਲ ਪਈ ਆ। ਆ ਪੁੱਛੋ ਅੱਜ ਇਹਨੂੰ ਬੱਲੂਆਣੇ ਵਾਲੇ ਐਮਐਲਏ ਨੂੰ ਕਿ ਬੱਲੂਆਣੇ ਐਮਐਲਏ ਆ ਕੀ ਲੋਕਾਂ ਦੇ ਨਾਲ ਅਤਿਆਚਾਰ ਬੰਦ ਹੋ ਗਿਆ? ਦੱਸੋ, ਜਦੋਂ ਗਰੀਬ ਬੰਦੇ ਸਤਨਾਮ ਸਿੰਘ ਨੂੰ ਲੈ ਕੇ ਗਏ ਪਹਿਲਾਂ ਪ੍ਰਾਈਵੇਟ ਹਸਪੀਟਲ, ਉਹ ਕੀ ਆਂਦੇ ਬਾਪੂ, ਸੁਣਨ ਵਾਲੀ ਗੱਲ ਆ, ਉਹ ਆਂਦੇ ਜੀ ਇਹਦੀ ਹੋਊਗੀ ਸਰਜਰੀ ਦਿਮਾਗ ਦੀ, ਉਹਦਾ ਅਸੀਂ ਲੱਗੂਗਾ ਡੇਢ ਲੱਖ ਰੁਪਈਆ, ਜੇ ਤਾਂ ਦਵਾਈ ਲੈਣੀ ਆ ਫਿਰ ਤਾਂ ਫ੍ਰੀ ਮਿਲ ਜੂਗੀ, ਜੇ ਤਾਂ ਦਵਾਈ ਲੈਣੀ ਆ ਫ੍ਰੀ ਮਿਲ ਜੂਗੀ, ਪਰ ਜੇਕਰ ਆਪਰੇਸ਼ਨ ਹੋਇਆ ਤਾਂ ਪੈਸੇ ਲੱਗਣਗੇ। ਅਸੀਂ ਉਸ ਪ੍ਰਾਈਵੇਟ ਹਸਪੀਟਲ ਚੋਂ ਲੈ ਕੇ ਤੇ ਉਹ ਜਿਹੜਾ ਪੰਜ ਲੱਖ ਵਾਲਾ ਇਹਨਾਂ ਦਾ ਕਾਰਡ ਬਣਿਆ ਸੀ, ਉਹ ਕਾਰਡ ਮੈਂ ਵੇਖ ਕੇ ਤੇ ਉਹਦੇ ਮੂੰਹ ਵੱਲ ਵੇਖ ਕੇ ਨਾਲੇ ਹਸਪੀਟਲ ਦੇ ਮੂੰਹ ਵੱਲ ਵੇਖਿਆ ਤੇ ਮੈਂ ਕਿਹਾ ਯਾਰ ਇੱਕ ਕਾਰਡ ਆ। ਉਹ ਕਹਿੰਦੇ ਜੇ ਦਵਾਈ ਲੈਣੀ ਆ ਫ੍ਰੀ ਮਿਲ ਜੂ, ਆਪਰੇਸ਼ਨ ਹੋਇਆ ਤਾਂ ਪੈਸੇ ਲੱਗਣਗੇ। ਕੀ ਗੱਲ? ਮੈਂ ਕਿਹਾ ਸਿਰ ਆ ਜਿਹੜਾ ਡਾਕਟਰ ਸਾਹਿਬ ਇਹ ਗਵਾਂਢੀ ਦਾ ਮੰਗ ਕੇ ਲਿਆਇਆ, ਸਿਰ ਵੀ ਇਸੇ ਦਾ ਹੀ ਆ। ਫਿਰ ਅਸੀਂ ਲੈ ਕੇ ਗਏ ਬਾਦਲਾਂ ਦੇ ਏਮਜ ਹਸਪੀਟਲ, ਜਿਹੜਾ ਅੱਜ ਕੱਲ ਉਹ ਨਾਰਾ ਮਾਰਦੇ ਆ ਏਮਜ ਹਸਪੀਟਲ ਦਾ। ਉੱਥੇ ਅਸੀਂ ਅੱਧਾ ਘੰਟਾ ਆਹੀ ਗੱਡੀ ਬਾਹਰ ਖੜਾਈ ਰੱਖੀ, ਤਰਸੀ ਗਏ ਵੀ ਕੋਈ ਸਿਫਾਰਸ਼ ਲਾਈਏ, ਬੰਦਾ ਅੰਦਰ ਲੈ ਕੇ ਜਾਈਏ, ਪਰ ਨਾ, ਉੱਥੇ ਕਿਸੇ ਨੇ ਗੱਲ ਨਹੀਂ ਸੁਣੀ। ਉਹ ਆਂਦੇ ਵੀ ਜੇ ਤਾਂ ਆਪਰੇਸ਼ਨ ਹੋਇਆ ਤਾਂ ਫ੍ਰੀ ਹੋ ਜਾਊਗਾ, ਜੇ ਦਵਾਈ ਲੱਗੀ ਤਾਂ ਪੈਸਿਆਂ ਦੀ ਲੱਗੂਗੀ। ਉਹ ਦੋਨੇ ਪਾਸੇ ਆ ਕੇ ਦੱਸੋ, ਪ੍ਰਾਈਵੇਟ ਵਾਲੇ ਕਹਿੰਦੇ ਆਪਰੇਸ਼ਨ ਦੇ ਪੈਸੇ ਲੱਗਣੇ ਆ, ਉਹ ਆਂਦੇ ਜੀ ਇਹਦੇ ਗੋਲੀਆਂ ਦੇ ਪੈਸੇ ਲੱਗਣੇ ਆ। ਬੰਦਾ ਦੋਨੇ ਪਾਸੇ ਫਸ ਗਿਆ। ਸਭ ਤੋਂ ਪਹਿਲਾਂ ਕੀ ਚਾਹੀਦਾ? ਜਿਹੜਾ ਕੋਈ ਬੰਦਾ ਹਸਪੀਟਲ ਜਾਂਦਾ, ਕਦੇ ਡਾਕਟਰ ਨੇ ਐ ਕਿਹਾ ਯਾਰ ਤੂੰ ਤਿੰਨ ਕੁੜੀਆਂ ਦਾ ਪਿਓ ਆ, ਚੱਲ ਤੇਰਾ ਆਪਰੇਸ਼ਨ ਕਰਦੇ ਆ, ਪੈਸੇ ਬਾਅਦ ਚ ਆਉਂਦੇ ਰਹਿਣਗੇ? ਦੱਸੋ ਜੀ, ਸਾਰੇ ਆਪਾਂ ਖੜੇ ਆ, ਮੇਰੀਆਂ ਗੱਲਾਂ ਹੈ ਸਿੱਧੀਆਂ ਜਿਹੀਆਂ, ਪਰ ਇਹ ਜਿਹੜਾ ਕਹਿ ਲਓ ਇਹ ਪੰਜਾਬ ਦੇਸ਼ ਦੇ ਵਿੱਚ ਵਿਚਰਨ ਵਾਲੀਆਂ ਗੱਲਾਂ।
ਉਹ ਕਹਿੰਦਾ ਦਸ ਹਜ਼ਾਰ ਜਮ੍ਹਾਂ ਕਰਾ ਦਿਓ, ਕੋਈ ਕਹਿੰਦਾ ਵੀਹ ਹਜ਼ਾਰ ਜਮ੍ਹਾਂ ਕਰਾ ਦਿਓ। ਅੱਜ ਤੱਕ ਸਾਡੇ ਜਿਹੜੇ ਸਾਡੇ ਪਿਓ ਦਾਦੇ ਸੀ, ਉਹਨਾਂ ਨੇ ਕਾਂਗਰਸ ਨੂੰ ਪੂਰਾ ਸਿਰ ਤੇ ਚੜਾ ਕੇ ਰੱਖਿਆ। ਫਿਰ ਜਿਹੜੇ ਕਹਿ ਲਓ ਪਿਓ ਹੋਏ, ਉਹਨਾਂ ਨੇ ਅਕਾਲੀ ਦਲ ਨੂੰ ਸਿਰ ਤੇ ਚੜਾਇਆ। ਅੱਜ ਨੌਜਵਾਨ ਸੀ, ਇਹਨਾਂ ਨੇ ਭਲੇ ਮਾਨਸਾਂ ਨੇ ਝਾੜੂ ਸਿਰ ਤੇ ਚੱਕ ਲਿਆ ਤੇ ਅੱਜ ਬੌਕਰਾਂ ਪੁੱਠੀਆਂ ਹੋ ਵੱਜੀ ਜਾਂਦੀਆਂ ਸਾਡੇ। ਜੇ ਸਾਡੇ ਕੁਝ ਪੱਲੇ ਪਿਆ ਤਾਂ ਉਹਦਾ ਤੁਸੀਂ ਦੱਸੋ। ਹੁਣ ਇੱਥੇ ਜਿਹੜੇ ਮੇਰੇ ਬਜ਼ੁਰਗ ਸੀ, ਉਹ ਕਹਿੰਦੇ ਸੀ ਭਾਈ ਦੱਸ ਕੀ ਲੈ ਕੇ ਆਏ ਆ? ਮੈਂ ਕਿਹਾ ਲੈ ਕੇ ਆਇਆ, ਜੇ ਗੱਲਾਂ ਪੱਲੇ ਪੈ ਜਾਣ, ਬੱਚਿਆਂ ਨੂੰ ਪੜ੍ਹਾ ਲਓ ਤੁਸੀਂ, ਤੁਹਾਡੀ ਕਿਸੇ ਮੰਤਰੀ ਨੇ ਬਾਂਹ ਨਹੀਂ ਫੜਨੀ, ਨਾ ਕੋਈ ਅੱਜ ਫੜੇ ਨਾ ਮੰਤਰੀ ਕੋਈ ਕੱਲ੍ਹ ਫੜੇ। ਆਮ ਆਦਮੀ ਪਾਰਟੀ ਦਾ ਫਾਇਦਾ ਹੋਇਆ, ਉਹ ਹੋਇਆ ਕਿਹਨੂੰ ਹੋਊਗਾ? ਜਿਹੜੇ ਤੁਹਾਡੇ ਪਿੰਡ ਦਾ ਲੀਡਰ ਬਣਿਆ ਹੋਊਗਾ ਆਮ ਆਦਮੀ ਪਾਰਟੀ ਦਾ, ਉਹਨੂੰ ਐਸਐਚਓ ਸਲੂਟ ਮਾਰਦਾ ਹੋਣਾ, ਉਹਨੂੰ ਐਸਐਚਓ ਕਹਿੰਦਾ ਹੋਣਾ ਕਿ ਭਾਈ ਆ ਜਾ, ਬਹਿ, ਚਾਹ ਪਾਣੀ ਪੀ। ਪਰ ਜਦੋਂ ਤੁਸੀਂ ਜਾਂਦੇ ਹੋਵੋਗੇ ਉਦੋਂ ਤੁਹਾਨੂੰ ਕੋਈ ਚਾਹ ਪਾਣੀ ਨਹੀਂ ਪੁੱਛਦਾ। ਉੱਥੇ ਥਾਣੇ ਕਚਹਿਰੀਆਂ ਦੇ ਵਿੱਚ ਤੁਹਾਡੇ ਨਾਲ ਧੱਕੇਸ਼ਾਹੀਆਂ, ਬੈਂਕਾਂ ਦੇ ਵਿੱਚ ਤੁਹਾਡੇ ਨਾਲ ਧੱਕੇਸ਼ਾਹੀਆਂ, ਲੋਨ ਤੁਹਾਨੂੰ ਚੰਗੇ ਨਹੀਂ ਮਿਲਦੇ। ਯਾਦ ਰੱਖੋ, ਆਪਾਂ ਜਾਈਏ ਕਿੱਧਰ ਨੂੰ, ਹੈ ਤਾਂ ਇਸੇ ਦੇਸ਼ ਦੇ ਆ। ਕੁਝ ਇਹੋ ਜਿਹੇ ਘਰ ਆ ਜਿਹੜੇ ਸੱਤਰ ਪਝੱਤਰ ਸਾਲ ਹੋ ਗਏ ਆ ਕਿਰਾਏ ਤੇ ਬੈਠੇ, ਉਹਨਾਂ ਕੋਲ ਮਕਾਨ ਹੈ ਨਹੀਂ। ਕੁਝ ਪਿੰਡਾਂ ਦੇ ਵਿੱਚ ਇਹੋ ਜਿਹੇ ਬੈਠੇ ਆ, ਉਹਨਾਂ ਕੋਲ ਮਕਾਨ ਪਾਉਣ ਨੂੰ ਪੈਸੇ ਹੈ ਨਹੀਂ। ਕਿਹਦੀ ਜ਼ਿੰਮੇਵਾਰੀ ਆ? ਸਰਕਾਰ ਦੀ। ਭਗਵੰਤ ਮਾਨ ਜਿਹਨੂੰ ਤੁਸੀਂ ਜਿਤਾਇਆ, ਐਮਐਲਏ ਬਣਾ, ਮੁੱਖ ਮੰਤਰੀ ਬਣਾਇਆ, ਉਹਨੇ ਬੂਟ ਪਤਾ ਕਿੰਨੇ ਦੇ ਲਏ ਆ? ਪਤਾ ਕਿਸੇ ਨੂੰ? ਬਾਪੂ ਤੇਰੇ ਚੱਪਲਾਂ ਪਾਈਆਂ ਨੱਬੇ ਪਚਾਨਵੇਂ ਵਾਲੀਆਂ, ਮੇਰੇ ਜੁੱਤੀ ਪਾਈ ਆ ਸਾਢੇ ਤਿੰਨ ਸੌ ਵਾਲੀ, ਤੇਰੇ ਪਾਈ ਆ ਸਵਾ ਚਾਰ ਸੌ ਵਾਲੀ। ਉਹਨੇ ਪਤਾ ਬੂਟ ਕਿੰਨੇ ਦੇ ਲਏ ਆ? ਪਤਾ ਕਿਸੇ ਨੂੰ? ਦੱਸ ਤਾਂ ਤੁਸੀਂ ਹਿੱਲ ਜਾਓਗੇ। ਸਵਾ ਤਿੰਨ ਲੱਖ, ਸਾਢੇ ਤਿੰਨ ਲੱਖ ਦੇ ਬੂਟ ਪਾਏ ਉਹਨੇ, ਸਾਢੇ ਤਿੰਨ ਲੱਖ ਦੇ ਬੂਟ, ਸਾਢੇ ਤਿੰਨ ਲੱਖ ਦੇ ਬੂਟ ਪਾਏ ਉਹਨੇ। ਉਹਦੇ ਘਰ ਵਾਲੀ ਨੇ ਡੇਢ ਲੱਖ ਦੇ ਜਿਹੜੇ ਸੈਂਡਲ ਪਾਏ ਆ। ਸਾਡੇ ਤਾਂ ਮੂੰਹ ਦੇ ਵਿੱਚੋਂ ਸੈਂਡਲ ਨਿਕਲਦਾ ਹੀ ਨਿਕਲ ਹੀ ਸਿਲੰਡਰ ਜਾਂਦਾ, ਜਦੋਂ ਲੱਗਦੇ ਹੀ ਬੰਬ ਵਰਗੇ ਉਹ। ਸਭੀ ਅਸੀਂ ਕਿਵੇਂ ਉਹਨੂੰ ਸੈਂਡਲ ਕਹਿ ਦਈਏ? ਜਦੋਂ ਡੇਢ ਲੱਖ ਦੇ ਬਣੇ ਫਿਰ ਤਾਂ ਉਹ ਫਟਣ ਵਾਲੇ ਹੀ ਹੋ ਗਏ। ਇਹ ਦੱਸੋ, ਮੈਂ ਇਹ ਨਹੀਂ ਆਂਹਦਾ ਵੀ ਇਹ ਮਾੜੇ, ਇਹਨਾਂ ਦੇ ਕੰਮ ਮਾੜੇ ਆ। ਬਾਪੂ ਚੱਲੇ ਆ? ਅੱਛਾ, ਬਸ ਦੋ ਕੁ ਮਿੰਟ ਹੋਰ ਆ। ਮੇਰੀ ਭਾਈ ਤੁਹਾਨੂੰ ਬੇਨਤੀ ਇਹ ਆ, ਯਾਦ ਰੱਖ ਲਓ, ਤੁਹਾਡੀ ਗਰੀਬੀ ਨਾ ਤਾਂ ਅਕਾਲੀਆਂ ਨੇ ਚੱਕਣੀ ਆ, ਨਾ ਤੁਹਾਡੀ ਕਾਂਗਰਸੀਆਂ ਨੇ ਚੱਕਣੀ ਆ, ਨਾ ਬੀਜੇਪੀ ਨੇ ਗਰੀਬੀ ਚੱਕਣੀ ਆ, ਔਰ ਨਾ ਹੀ ਤੁਹਾਡੀ ਆ ਝਾੜੂ ਚੱਪੇ ਵਾਲਿਆਂ ਨੇ ਚੱਕਣੀ ਆ। ਜੇ ਗਰੀਬੀ ਚੱਕਣਗੇ ਤੁਹਾਡੇ ਬੱਚੇ ਚੱਕਣਗੇ, ਜੇ ਤੁਹਾਡੇ ਘਰਾਂ ਦੀ ਨੁਹਾਰ ਬਦਲਣਗੇ ਤਾਂ ਜੇ ਪੰਜਾਬ ਬਦਲੂਗਾ, ਜੇ ਪੰਜਾਬ ਦਾ ਬਦਲਾਅ ਲਿਆਉਣਾ ਤੁਹਾਡੇ ਪੰਜਾਬ ਦੇ ਲੋਕ ਬਦਲਾਅ ਲਿਆਉਣਗੇ। ਜੇਕਰ ਲੀਡਰ ਬਦਲਾਅ ਲਿਆਉਂਦੇ ਹੁੰਦੇ, ਸਾਰਿਆਂ ਨੇ ਝਾੜੂ ਨੂੰ ਜਿਤਾਇਆ ਸੀ ਨਾ, ਬਦਲਾਅ ਆਊਗਾ। ਮੈਂ ਕਿਹਾ ਸੀ ਘੋੜਾ ਘਾਹ ਸੇ ਦੋਸਤੀ ਕਰੇਗਾ ਤਾਂ ਖਾਏਗਾ ਕਿਆ? ਜੇ ਇਹਨਾਂ ਨੇ ਬਦਲਾਅ ਲਿਆਂਦਾ ਤਾਂ ਫਿਰ ਬੱਲੇ ਬੱਲੇ ਆ।
ਜਿਹੜੀ ਕਾਂਗਰਸ ਨੂੰ ਨਿੰਦਦੇ ਸੀ, ਉਸੇ ਕਾਂਗਰਸ ਦੇ ਬੰਦੇ ਨਿਕਲ ਕੇ ਇਹਨਾਂ ਵਿੱਚ ਜਾਈ ਜਾਂਦੇ ਆ ਤੇ ਕਹੀ ਜਾਂਦੇ ਆ ਤਾਂ ਬੰਦਾ ਬੜਾ ਚੰਗਾ ਸੀ। ਮੈਂ ਕਿਹਾ ਧੂਰੀ ਦੇ ਜਿਹੜੇ ਲੋਕ ਸੀ, ਧੂਰੀ ਹਲਕਾ, ਧੂਰੀ ਹਲਕੇ ਦੇ ਵਿੱਚੋਂ ਧੂਰੀ ਦੇ ਲੋਕਾਂ ਨੇ ਇੱਕ ਦਲਵੀਰ ਗੋਲਡੀ ਐਮਐਲਏ ਸੀ ਪਹਿਲਾਂ ਕਾਂਗਰਸ ਦਾ, ਉਹਨਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਉਹਨੂੰ ਹਰਾਤਾ। ਹੁਣ ਉਹਨੂੰ ਐਮਪੀ ਦੀ ਟਿਕਟ ਨਹੀਂ ਦਿੱਤੀ, ਉਹ ਵਿਚਾਰਾ ਪਾਸੇ ਹੋ ਕੇ ਤੇ ਉਹ ਜਾਂਦਾ ਰਿਹਾ ਆਮ ਆਦਮੀ ਪਾਰਟੀ 'ਚ। ਮੂੰਹ ਤਾਂ ਉਹਦਾ ਰੌਣਕ ਹੋਇਆ ਪਿਆ, ਖੈਰ ਉਹ ਕਹਿੰਦਾ ਵੀ ਮੈਂ ਕਿੱਧਰ ਆ ਗਿਆ। ਪਰ ਹੁਣ ਦੱਸੋ, ਇਹਦੇ ਵਿੱਚ ਲੋਕਾਂ ਦਾ ਤਾਂ ਕੋਈ ਰਾਹ ਨਹੀਂ ਰਹਿ ਗਿਆ। ਮੈਂ ਤੁਹਾਨੂੰ ਥੋੜੀਆਂ ਜਿਹੀਆਂ ਗੱਲਾਂ ਦੱਸ ਦੇਵਾਂ ਭਰਾਵੋ, ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਰੌਲਾ ਪਿਆ ਖੜਾ ਕਿ ਹਜ਼ਾਰ ਹਜ਼ਾਰ ਰੁਪਈਆ ਨਹੀਂ ਸਾਡਾ ਆਇਆ, ਉਹ ਹਜ਼ਾਰ ਹਜ਼ਾਰ ਰੁਪਈਆ ਆਪਾਂ ਮੰਗਦੇ ਆ, ਦਿਹਾੜੀ ਕਿੰਨੀ ਆ? ਚਾਰ ਸੌ ਰੁਪਈਆ ਦਿਹਾੜੀ ਆ ਨਾ ਮਾਂ ਜੀ, ਚਾਰ ਸੌ ਰੁਪਈਆ ਦਿਹਾੜੀ ਆ। ਚਾਰ ਸੌ ਨਾਲ ਪੂਰੀ ਪਈ ਜਾਂਦੀ ਆ? ਦੱਸੋ, ਨਹੀਂ ਪੈਂਦੀ ਨਾ। ਜੇ ਚਾਰ ਸੌ ਰੁਪਈਆ ਦਿਹਾੜੀ ਦੇ ਨਾਲ ਪੂਰੀ ਨਹੀਂ ਪੈਂਦੀ ਤਾਂ ਫਿਰ ਜਿਹੜਾ ਹਜ਼ਾਰ ਰੁਪਈਆ ਮਹੀਨੇ ਦਾ, ਯਾਨੀ ਕਿ ਦਿਨ ਦੇ ਤੇਤੀ ਰੁਪਈਆ ਨਾਲ ਪੂਰੀ ਪੈ ਜੂਗੀ? ਸਰਕਾਰ ਤੁਹਾਨੂੰ ਕੁੱਟਦੀ ਐ ਇਸ ਤਰੀਕੇ ਨਾਲ ਆਪਾਂ ਨੂੰ ਪਤਾ ਨਹੀਂ ਲੱਗਦਾ। ਇੱਕ ਰੱਬ ਦੀ ਲਾਠੀ ਆ ਜਿਹਦਾ ਪਤਾ ਨਹੀਂ ਲੱਗਦਾ ਤੇ ਇੱਕ ਸਰਕਾਰ ਦਾ ਬੰਬ ਆ ਜਿਹੜਾ ਫੁੱਟਦਾ ਉਹਦਾ ਪਤਾ ਨਹੀਂ ਲੱਗਦਾ। ਹਜ਼ਾਰ ਹਜ਼ਾਰ ਰੁਪਈਆ ਤੁਹਾਡੇ ਖਾਤਿਆਂ ਦੇ ਵਿੱਚ ਪਾਉਣਗੇ ਤਾਂ ਯਾਦ ਰੱਖ ਲਓ, ਇੱਕ ਹਜ਼ਾਰ ਕਰੋੜ ਰੁਪਈਆ ਆਏ ਮਹੀਨੇ ਦਾ ਬਣ ਜਾਣਾ। ਇੱਕ ਹਜ਼ਾਰ ਕਰੋੜ, ਬਾਰਾਂ ਮਹੀਨਿਆਂ ਦਾ ਬਾਰਾਂ ਹਜ਼ਾਰ ਕਰੋੜ, ਬਾਰਾਂ ਪੰਜ ਸੱਠ, ਸੱਠ ਹਜ਼ਾਰ ਕਰੋੜ ਰੁਪਈਆ ਪੰਜਾਂ ਸਾਲਾਂ ਦਾ ਬਣਨਾ। ਤੇ ਤੁਸੀਂ ਕਹੋ ਉਹ ਤੁਹਾਡੇ ਚੋਂ ਕੱਢਣਾ ਉਹਨਾਂ ਨੇ, ਤੁਸੀਂ ਕਹੋਗੇ ਸਾਡੇ ਚੋਂ ਕਿਵੇਂ ਕੱਢਣਾ, ਕਹੋਗੇ ਨਾ। ਯਾਦ ਕਰੋ ਜਦੋਂ ਇੱਕ ਮਰੂੰਡਾ ਇੱਕ ਰੁਪਈਏ ਦਾ ਮਿਲਦਾ ਹੁੰਦਾ ਸੀ ਤੇ ਅੱਜ ਪੰਜਾਂ ਨੂੰ ਪਹੁੰਚ ਗਿਆ। ਉਹ ਮਹਿੰਗਾਈ ਆ। ਜਿਹੜੀ ਕਦੇ ਆਟਾ ਦੋ ਰੁਪਈਏ ਤਿੰਨ ਰੁਪਈਏ ਕਿਲੋ ਹੁੰਦਾ ਸੀ, ਅੱਜ ਉਹ ਤੀਹ ਰੁਪਈਏ ਨੂੰ ਪਹੁੰਚ ਗਿਆ। ਇਹ ਮਹਿੰਗਾਈ ਆ। ਜਿਹੜਾ ਕਦੇ ਪੈਟਰੋਲ ਸੱਠ ਪੈਂਹਠ ਰੁਪਈਏ ਹੁੰਦਾ ਸੀ, ਅੱਜ ਸੌ ਰੁਪਈਏ ਆ। ਇਹ ਮਹਿੰਗਾਈ ਆ। ਯਾਦ ਰੱਖ ਲਓ, ਇਹ ਮਹਿੰਗਾਈ ਵੱਧਦੀ ਆ। ਦੋ ਕੁ ਮਿੰਟ ਰੁਕ ਜਾ ਵੀਰੇ, ਕਿੱਡਾ ਗੱਲ ਆ, ਕੋਈ ਗੱਲ ਨਹੀਂ। ਔਰ ਇਹ ਮਹਿੰਗਾਈ ਆ। ਹੁਣ ਜਿਹੜੀ ਖੰਡ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਚਾਲੀ ਰੁਪਈਏ ਸੀ ਤੇ ਅੱਜ ਪੰਤਾਲੀ ਰੁਪਈਏ ਕਿਲੋ ਹੋ ਗਈ ਆ, ਪੰਜ ਰੁਪਈਏ ਕਿਲੋ ਵੱਧ ਗਈ ਆ। ਹੁਣ ਤਿੰਨ ਕਰੋੜ ਆਬਾਦੀ ਆ, ਪੰਜਾਹ ਲੱਖ ਘਰ ਤਾਂ ਹੋਊਗਾ ਹੀ। ਪੰਜਾਹ ਲੱਖ ਘਰ ਕਿਲੋ ਕਿਲੋ ਖੰਡ ਤਾਂ ਡੇਲੀ ਦੀ ਲਿਆਉਂਦਾ ਹੀ ਹੋਊਗਾ ਪੰਜਾਬ ਚੋਂ। ਇੱਕ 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 ਰੁਪਈਆ ਵੀ ਵਧਾਉਂਦੇ ਤਾਂ ਪੰਜਾਹ ਲੱਖ ਸਿੱਧਾ ਹੋ ਗਿਆ ਸੀ। ਹੁਣ ਪੰਜਾਹ ਲੱਖ ਨੂੰ ਪੰਜਾਂ ਥਾਵਾਂ ਤੇ ਰੱਖ ਲਓ, ਢਾਈ ਕਰੋੜ ਰੁਪਈਆ ਡੇਲੀ ਦਾ ਉਹਨਾਂ ਨੂੰ ਖੰਡ ਚੋਂ ਹੀ ਵੱਧ ਗਿਆ ਆਪਣਾ। ਇਹ ਇਕੱਠਾ ਹੋ ਜਾਂਦਾ। ਯਾਦ ਰੱਖ ਲਓ ਭਾਈ ਸਾਹਿਬ, ਇਹ ਤੁਸੀਂ ਨੋਟ ਕਰੋ ਗੱਲਾਂ, ਇਹ ਤੁਹਾਡਾ ਪੈਸਾ ਤੁਹਾਡੇ ਤੋਂ ਲੁੱਟਿਆ ਜਾ ਰਿਹਾ। ਹੁਣ ਦੋ ਹਜ਼ਾਰ ਸਤਾਈ ਆਊਗੀ, ਮੈਂ ਤੁਹਾਨੂੰ ਪੁੱਛਦਾ ਕੀ ਤੁਸੀਂ ਆ ਜਿਹੜਾ ਗੋਲਡੀ ਮੁਸਾਫਰ ਆ ਬੱਲੂਆਣੇ ਵਾਲਾ, ਇਹਨੂੰ ਵੋਟ ਪਾਉਂਗੇ?
ਹਾਂ ਜਾਂ ਨਾ? ਨਹੀਂ ਪਾਉਂਦੇ ਨਾ, ਉਹ ਹਾਰ ਜੂਗਾ। ਤੁਸੀਂ ਕੀ ਕਹੋਗੇ? ਅਸੀਂ ਤਾਂ ਹਰਾਤਾ। ਪਰ ਸਿਆਪਾ ਇੱਥੇ ਖਤਮ ਨਹੀਂ ਹੁੰਦਾ। ਜਦੋਂ ਇਹ ਨਾ ਬਣਿਆ, ਉਸ ਤੋਂ ਬਾਅਦ ਇਹਦੀ ਪੈਨਸ਼ਨ ਲੱਗ ਜਾਣੀ ਆ ਚੁਰਾਸੀ ਹਜ਼ਾਰ ਰੁਪਈਆ। ਚਿੱਟਾ ਕੁੜਤਾ ਪਜਾਮਾ ਪਾਇਆ ਉਹਨੇ, ਐਨਕਾਂ ਚੰਗੀਆਂ ਲਾਈਆਂ, ਗੱਡੀਆਂ ਚੰਗੀਆਂ ਰੱਖੀਆਂ, ਜਿਹੜੀਆਂ ਗੱਡੀਆਂ ਚੰਗੀਆਂ ਦੇ ਵਿੱਚ ਘੁੰਮਿਆ, ਗਨਮੈਨ ਲੈ ਕੇ ਘੁੰਮਿਆ, ਉਹਨੂੰ ਇੱਕ ਏਐਸਆਈ ਜਿਹਦੇ ਕੋਲ ਇੱਥੇ ਚੰਗਾ ਅਸਲਾ ਟੰਗਿਆ ਹੋਣਾ ਤੇ ਉਹਨੂੰ ਚੁਰਾਸੀ ਹਜ਼ਾਰ ਰੁਪਈਆ ਪੈਨਸ਼ਨ ਤੇ ਇੱਕ ਗੱਡੀ ਤੇ ਉਹਦਾ ਤੇਲ। ਦੱਸੋ ਮੈਨੂੰ, ਸਾਨੂੰ ਤਾਂ ਫਿਰ ਵੀ ਘਾਟਾ। ਕੱਲ ਨੂੰ ਜਦੋਂ ਦੋ ਹਜ਼ਾਰ ਸਤਾਈ ਨੂੰ ਤੁਸੀਂ ਬਾਨਵੇਂ ਐਮਐਲਏ ਹਰਾ ਦੋਗੇ ਤਾਂ ਭਾਈ ਉਹ ਬਾਨਵੇਂ ਲੱਖ ਰੁਪਈਆ ਪੈਨਸ਼ਨ ਸਾਨੂੰ ਆਏ ਮਹੀਨੇ ਉਹਨਾਂ ਦੀ ਭਰਨੀ ਪੈਣੀ ਆ। ਸਾਡਾ ਡੱਕਾ ਤੋੜ ਕੇ ਦੂਹਰਾ ਨਹੀਂ ਕੀਤਾ ਉਹਨਾਂ ਨੇ। ਤੇ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਸੀ, ਉਹਨਾਂ ਦੇ ਜਿਹੜੇ ਕਹਿ ਲਓ ਸਤਿ ਸ੍ਰੀ ਅਕਾਲ ਨਹੀਂ ਉਹਨਾਂ ਨੂੰ ਕੋਈ ਬੁਲਾਉਂਦਾ ਸੀ, ਤੇ ਉਹਨਾਂ ਦੀ ਆਪਾਂ ਨੂੰ ਪੈਨਸ਼ਨ ਭਰਨੀ ਪੈਣੀ ਆ। ਮੇਰੀ ਮੇਨ ਗੱਲ ਤੁਹਾਡੇ ਅੱਗੇ ਇਹ ਆ ਜੀ, ਜਿਹੜੀ ਵੀ ਸਰਕਾਰ ਆਉਂਦੀ ਆ, ਧੀਆਂ ਆਪਣੀਆਂ ਧੀਆਂ ਆਪਾਂ ਪੜ੍ਹਾਈਆਂ ਲਿਖਾਈਆਂ ਤੇ ਜੇ ਪੈਸਾ ਕਰ ਸਕਦੇ ਆ, ਔਰ ਜਿਹੜਾ ਇਹ ਇਕਵੰਜਾ ਹਜ਼ਾਰ ਸ਼ਗਨ ਸਕੀਮ ਕਹਿੰਦੇ ਆ, ਜਿਹੜਾ ਸ਼ਗਨ ਸਕੀਮ ਕਹਿੰਦੇ ਉਹ ਤਾਂ ਦੋ ਸਾਲਾਂ ਬਾਅਦ ਮਿਲਦੀ ਆ। ਜੇ ਝੂਠ ਆ ਤੁਸੀਂ ਦੱਸ ਦਿਓ। ਜਿਹੜਾ ਕੋਈ ਮੰਤਰੀ ਆ ਕੇ ਇਹ ਕਹਿੰਦਾ ਵੀ ਤੁਹਾਡੀਆਂ ਧੀਆਂ ਨੂੰ ਅਸੀਂ ਸ਼ਗਨ ਸਕੀਮ ਦੇਣੀ ਆ, ਉਹਨੂੰ ਕਹ ਇੱਥੇ ਰੁਕ ਜਾਏਗਾ ਤਾਂ ਗੱਲ ਹੈਗੀ ਚੰਗੀ, ਤੇ ਨਹੀਂ ਭਾਈ ਸਾਡਾ ਜਿਹੜਾ ਪਿੰਡਾਂ ਵਾਲੇ ਏਕਾ ਕਰੀ ਬੈਠੇ ਆ, ਕਿਉਂਕਿ ਅੱਜ ਕੱਲ ਟਮਾਟਰ ਗਲੇ ਬਾਹਲੇ ਆਉਂਦੇ, ਉਹਨੂੰ ਕਹੋ। ਤੇ ਜੇ ਤੂੰ ਕਿਹਾ ਵੀ ਸਾਡੀ ਧੀ ਨੂੰ ਤੂੰ ਇਕਵੰਜਾ ਹਜ਼ਾਰ ਸ਼ਗਨ ਸਕੀਮ ਦੇਣ ਦੀ ਗੱਲ ਕੀਤੀ ਤਾਂ ਸਾਥੋਂ ਬੁਰਾ ਕੋਈ ਨਹੀਂ। ਜਿਹੜੀ ਵੀ ਸਰਕਾਰ ਇਹ ਕਹਿੰਦੀ ਆ ਕਿ ਮੈਂ ਇਕਵੰਜਾ ਹਜ਼ਾਰ ਦੇਵਾਂਗਾ ਸ਼ਗਨ ਸਕੀਮ, ਉਹਨੂੰ ਕਹ ਸਾਡੀ ਕੁੜੀ ਪੜ੍ਹੀ ਲਿਖੀ ਆ, ਉਹਨੂੰ ਇਕਵੰਜਾ ਹਜ਼ਾਰ ਨਾ ਦੇ, ਉਹਨੂੰ ਇੱਕੀ ਹਜ਼ਾਰ ਦੀ ਸਰਕਾਰੀ ਨੌਕਰੀ ਦੇ ਦੇ, ਜਾਂ ਸਾਨੂੰ ਕੋਈ ਲੋੜ ਨਹੀਂ। ਫਿਰ ਇਹ ਨੋਟ ਕਰੋ, ਜਦੋਂ ਇਹ ਕਹਿਣ ਕਿ ਭਾਈ ਸਾਹਿਬ ਅਸੀਂ ਫ੍ਰੀ ਬਿਜਲੀ ਦੇਣੀ ਆ, ਉਹਨੂੰ ਕਹ ਫ੍ਰੀ ਬਿਜਲੀ ਨਾ ਦੇ, ਸਾਨੂੰ ਬਿਜਲੀ ਪੈਸਿਆਂ ਦੀ ਦੇ, ਪਰ ਸਾਡੇ ਬੱਚੇ ਨੂੰ ਜਈ ਲਾ, ਲਾਈਨਮੈਨ ਲਾ। ਇਹ ਨੌਕਰੀਆਂ ਦੇਣ ਤੇ ਆਉਣ ਤਾਂ ਭਾਈ ਅਨਪੜ੍ਹਾਂ ਨੂੰ ਦੇ ਸਕਦੇ ਆ, ਪੜ੍ਹਿਆ ਲਿਖਿਆ ਨੂੰ ਨੌਕਰੀ ਕਿਉਂ ਨਹੀਂ ਦਿੰਦੇ? ਬਸ ਆ ਦੋ ਮਿੰਟਾਂ ਦੀ ਗੱਲ ਬੜੀ ਸੋਚਣ ਵਾਲੀ ਆ। ਮੱਛੀ ਪਾਲਣ ਹੈਗਾ ਤੁਹਾਡੇ ਪਿੰਡਾਂ ਦੇ ਨੇੜੇ ਤੇੜੇ? ਮੈਂ ਸੁਣਿਆ ਸੀ ਕਿਸੇ ਕੋਲ, ਜਿਹੜਾ ਕਹਿੰਦੇ ਮੱਛੀ ਪਾਲਣ ਹੁੰਦਾ, ਉਹ ਕਹਿੰਦੇ ਪੰਦਰਾਂ ਕੁ ਲੱਖ ਦਾ ਲੋਨ ਚੱਕੋ ਤੇ ਦਸ ਕੁ ਲੱਖ ਮਾਫ ਹੋ ਜਾਂਦਾ। ਐਵੇਂ ਤੁਸੀਂ ਵੀ ਸੁਣਿਆ ਕਿ ਮੈਂ ਇਕੱਲੇ ਨੇ ਸੁਣਿਆ? ਕਹਿੰਦੇ ਦਸ ਕੁ ਲੱਖ ਰੁਪਈਆ ਮਾਫ ਹੋ ਜਾਂਦਾ। ਫਿਰ ਬਾਪੂ ਸੁਣ ਲਾ, ਫਿਰ ਸਾਡੇ ਤੋਂ ਸੁਣ। ਹਾਂ, ਕਹਿੰਦੇ ਦਸ ਲੱਖ ਰੁਪਈਆ ਮਾਫ ਹੋ ਜਾਂਦਾ, ਪੰਜ ਲੱਖ ਭਰਨਾ ਹੁੰਦਾ। ਮੱਛੀ ਪਾਲਣ ਕੋਈ ਗਰੀਬ ਬੰਦਾ ਨਹੀਂ ਇਹਨਾਂ ਦਾ ਹੱਥ ਪੈਂਦਾ, ਲੀਡਰ ਹੀ ਖੋਲਦਾ ਹੁੰਦਾ। ਜੇਕਰ ਪਿੰਡ ਦੇ ਵਿੱਚ ਦਸ ਮੱਛੀ ਪਾਲਣ ਹੋ ਜਾਣ, ਦਸ ਦਸ ਲੱਖ ਮਾਫ ਦਸਾਂ ਨੂੰ ਹੋ ਜੇ, ਇੱਕ ਕਰੋੜ ਹੋ ਗਿਆ। ਪੰਜਾਬ ਦਾ ਤੇਰਾਂ ਹਜ਼ਾਰ ਪਿੰਡ ਆ ਲਗਭਗ, ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚੋਂ ਦਸ ਹਜ਼ਾਰ ਪਿੰਡਾਂ ਦੀ ਵੀ ਆਪਾਂ ਗੱਲ ਕਰੀਏ, ਇੱਕ ਇੱਕ ਕਰੋੜ ਮਾਫ ਹੋ ਗਿਆ ਤੇ ਦਸ ਹਜ਼ਾਰ ਕਰੋੜ ਹੋ ਗਿਆ। ਤੇ ਮੈਂ ਕਿਹਾ ਦਸ ਹਜ਼ਾਰ ਕਰੋੜ ਰੁਪਈਆ ਮੱਛੀਆਂ ਕਿਸੇ ਨੇ ਖਾਧੀਆਂ ਤੇ ਪੈਸੇ ਉਹਦੇ ਸ਼ਾਕਾਹਾਰੀ ਵੀ ਭਰਦਾ ਫਿਰਦਾ ਜਿਹਨੇ ਨਾਮ ਲਿਆ ਹੈ। ਇਹ ਤੁਸੀਂ ਮੰਨੋ ਗੱਲ, ਜਿਹੜਾ ਸ਼ਾਕਾਹਾਰੀ ਬੰਦਾ ਜਿਹੜਾ ਮਾਸ ਮੱਛੀ ਤੋਂ ਤਿੰਨ ਕਿਲੋਮੀਟਰ ਦੂਰ ਰਹਿੰਦਾ, ਉਹ ਵੀ ਪੈਸੇ ਭਰਦਾ ਉਹਦੇ। ਭਰਦਾ ਕਿਵੇਂ ਆ? ਫਿਰ ਕਹੋਗੇ ਐਵੇਂ ਜਵਾਕ ਜਿਹਾ ਕਹੀ ਜਾਂਦਾ। ਫਿਰ ਉਹੀ ਗੱਲ, ਖੰਡ ਮਹਿੰਗੀ ਹੋਣੀ ਆ, ਪੱਤੀ ਮਹਿੰਗੀ ਹੋਣੀ ਆ, ਤੁਹਾਡੀ ਦਿਹਾੜੀ ਚਾਰ ਸੌ ਹੋ ਗਈ, ਚਾਰ ਸੌ ਨਾਲ ਪੂਰੀ ਨਹੀਂ ਪਈ ਜਾਂਦੀ। ਉਹਨਾਂ ਦੀ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਆਈ ਜਾਂਦੀ, ਉਹਨਾਂ ਨਾਲ ਤਾਂ ਪੂਰੀ ਨਹੀਂ ਪੈਂਦੀ, ਉਹ ਕਹਿੰਦੇ ਥੋੜੀ ਬੜੀ ਹੈ। ਰੇਤ ਰੇਤ ਮਾਫੀਆ ਕਿੰਨਾ ਵਧਿਆ ਪਿਆ, ਇਹਦਾ ਮੁੱਦੇ ਬੜੇ ਛੋਟੇ ਛੋਟੇ ਬਣਾਈ ਖੜੇ ਆ। ਸਾਨੂੰ ਸਿਹਤ, ਸਿੱਖਿਆ, ਰੁਜ਼ਗਾਰ ਚਾਹੀਦਾ। ਹੁਣ ਬਾਪੂ ਲੱਗਿਆ ਪਤਾ ਵੀ ਦਸ ਹਜ਼ਾਰ ਕਰੋੜ ਰੁਪਈਆ ਮੱਛੀ ਪਾਲਣ ਸਰਕਾਰੀ ਜ਼ਮੀਨਾਂ 'ਚ ਖੋਲ ਦੇਣ, ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀ ਦੇਣ, ਤਿੰਨ ਸੌ ਬੱਚੇ ਨੂੰ ਨੌਕਰੀ ਮਿਲ ਜੂਗੀ। ਹੁਣ ਜਿਹੜਾ ਡੈਰੀ ਫਾਰਮ ਆ, ਉਹ ਵੀ ਬਾਪੂ ਇਹੀ ਕੰਮ ਆ ਵੀ ਦੁੱਧ ਤਾਂ ਚੱਲ ਸਾਰੇ ਹੀ ਪੀਂਦੇ ਆ, ਉਹਦੇ ਵਿੱਚ ਵੀ ਲੱਖਾਂ ਕਰੋੜਾਂ ਰੁਪਈਆ ਸਬਸਿਡੀ ਆ ਜਾਂਦੀ ਆ। ਤੇ ਮੈਂ ਇਹ ਕਹਿਣਾ ਕਿ ਜਿਹੜਾ ਡੈਰੀ ਫਾਰਮ ਆ, ਤੁਸੀਂ ਉਹ ਸਰਕਾਰੀ ਕਰ ਦਿਓ। ਹੁਣ ਸਹੀ ਦੱਸੋ, ਪੱਠੇ ਵੱਢਣ ਤੇ ਐਲਐਲਬੀ ਚਾਹੀਦੀ ਆ? ਹਾਂ ਜਾਂ ਨਾ? ਐਲਐਲਬੀ ਹੁੰਦੀ ਵਕੀਲੀ ਦਾ ਕੋਰਸ। ਪੱਠੇ ਵੱਢਣ ਤੇ ਐਮਏ ਚਾਹੀਦੀ ਆ, ਅਨਪੜ੍ਹ ਬੰਦੇ ਚਾਹੀਦੇ ਨੇ। ਤੇ ਮੱਝਾਂ ਪਸ਼ੂ ਨਵਾਉਣ ਤੇ ਅਨਪੜ੍ਹ ਬੰਦੇ ਚਾਹੀਦੇ ਆ, ਪੱਠੇ ਪਾਉਣ ਤੇ ਅਨਪੜ੍ਹ ਬੰਦੇ ਚਾਹੀਦੇ ਆ, ਪਸ਼ੂ ਉਧਰ ਖੋਲ ਕੇ ਉਧਰ ਬੰਨਣ ਵਾਸਤੇ ਅਨਪੜ੍ਹ ਬੰਦੇ ਚਾਹੀਦੇ ਆ। ਮਿਲਦੀ ਆ ਕਿ ਨਹੀਂ ਅਨਪੜ੍ਹ ਬੰਦਿਆਂ ਨੂੰ ਨੌਕਰੀ? ਇਹ ਪੜ੍ਹੇ ਲਿਖਿਆਂ ਦੇ ਡੰਡੇ ਮਾਰੀ ਜਾਂਦੇ ਆ, ਇਹ ਧੋਖਾ ਕਰੀ ਜਾਂਦੇ ਆ ਤੁਹਾਡੇ ਨਾਲ। ਪਰ ਇੱਕ ਗਾਣਾ ਆਇਆ ਸੀ, ਧੋਖਾ ਕਰਕੇ ਗਈ ਹੈ ਸਾਡੇ ਨਾਲ ਤੇ ਧੋਖੇ ਖਾਵੇਂਗੀ। ਜੇ ਆਮ ਆਦਮੀ ਪਾਰਟੀ ਨੇ, ਅਕਾਲੀ ਦਲ ਨੇ, ਕਾਂਗਰਸ ਨੇ, ਬੀਜੇਪੀ ਨੇ ਸਾਡੇ ਨਾਲ ਧੋਖੇ ਕੀਤੇ ਤੇ ਤਾਂ ਜਾ ਕੇ ਧੋਖੇ ਹੀ ਖਾਣਗੇ, ਯਾਦ ਰੱਖ ਲਓ ਗੱਲ। ਮੈਂ ਇਹ ਕਹਿਣਾ ਕਿ ਇਹਨਾਂ ਨੂੰ ਕਹੋ ਕਿ ਮੱਛੀ ਪਾਲਣ ਸਰਕਾਰੀ ਕਰੋ। ਮੈਂ ਇਹਨਾਂ ਨੂੰ ਕਹਿਣਾ ਕਿ ਡੈਰੀ ਫਾਰਮ ਸਰਕਾਰੀ ਕਰੋ, ਤੁਹਾਡਾ ਕਰੋੜਾਂ ਰੁਪਈਆ ਬਚਦਾ। ਕਿਉਂ ਨਹੀਂ ਤੁਹਾਨੂੰ ਇਹ ਨੌਕਰੀਆਂ ਤੇ ਦਿੰਦੇ? ਕਿਉਂ ਨਹੀਂ ਲਾਉਂਦੇ? ਪਿੰਡਾਂ ਦੇ ਸਕੂਲ ਪਲੱਸ ਟੂ ਤੱਕ ਦੇ ਕਿਉਂ ਨਹੀਂ ਕਰਦੇ? ਕਈ ਪਿੰਡਾਂ 'ਚ ਪਲੱਸ ਟੂ ਦੇ ਸਕੂਲ ਹੈ ਨਹੀਂ। ਇਹ ਕਿਹੜੀ ਗੱਲੋਂ? ਭਾਈ ਸਾਹਿਬ, ਜਿਹੜੀਆਂ ਮੇਰੀਆਂ ਗੱਲਾਂ ਉਹ ਮੈਂ ਸਿਰਫ ਸੱਚ ਬੋਲਦਾ, ਯਾਦ ਰੱਖ ਲਓ। ਇਹਨਾਂ ਧਨਾਢ ਲੋਕਾਂ ਦੇ ਖਿਲਾਫ ਖੜਾ ਹੋਇਆ। ਅੱਗੇ ਸੁਖਬੀਰ ਬਾਦਲ ਦੇ ਵਿਰੁੱਧ ਐਮਐਲਏ ਦੀ ਚੋਣ ਲੜੀ ਸੀ ਤੇ ਹੁਣ ਫਿਰੋਜ਼ਪੁਰ ਤੋਂ ਮੈਂ ਉਡੀਕੀ ਜਾਂਦਾ ਸੀ। ਮੈਂ ਤਾਂ ਸੋਚਦਾ ਸੀ ਕਿਤੇ ਭਗਵੰਤ ਮਾਨ ਦਾ ਪਰਿਵਾਰ ਮੇਰੇ ਖਿਲਾਫ ਖੜਦਾ ਤਾਂ ਬੱਲੇ ਬੱਲੇ ਸੀ। ਉਹ ਕਹਿੰਦੇ ਸੀ ਵੀ ਅਸੀਂ ਗਰੀਬ ਬੰਦੇ ਆ, ਪੱਚੀ ਹਜ਼ਾਰ ਰੁਪਈਆ ਭਗਵੰਤ ਮਾਨ ਦੇ ਬਾਪੂ ਦੀ ਪੈਨਸ਼ਨ ਸੀਗੀ ਤੇ ਉਹਦੀ ਮਾਤਾ ਰੋਣੇ ਰੋਂਦੀ ਸੀ ਤੇ ਕਹਿੰਦੀ ਸਾਡੀ ਪੂਰੀ ਨਹੀਂ ਪੈਂਦੀ। ਤੇ ਅੱਜ ਉਹਦੀ ਮਾਤਾ ਦੇ ਘੱਟੋ ਘੱਟ ਡੇਢ ਕਿਲੋ ਸੋਨਾ ਚੜਿਆ ਗੁੱਟਾਂ ਤੇ। ਮੈਂ ਕਿਹਾ ਤਾਂ ਸ਼ੁਕਰ ਹੈ ਜਿਹੜੀ ਸਿਕਿਉਰਿਟੀ ਫਿਰਦੀ ਨਹੀਂ। ਅੱਜ ਕੱਲ ਤਾਂ ਜੇ ਵੀ ਇਹਨਾਂ ਦੀ ਸਰਕਾਰ ਦੇ ਹਾਲਾਤ ਗੁੱਟ ਨਹੀਂ ਤੇ ਹੋਣੇ ਸੀ।
ਸੱਚੀ ਗੱਲ ਆ, ਮੈਂ ਕੋਈ ਗਲਤ ਨਹੀਂ ਬੋਲੀ ਜਾਂਦਾ। ਭੈਣ ਜੀ ਕੋਲ ਸੋਨਾ, ਉਹਨਾਂ ਕੋਲ, ਉਹਦੀ ਘਰ ਵਾਲੀ ਕੋਲ ਸੋਨਾ, ਬੰਦਿਆਂ ਕੋਲ ਕੀ ਰਹਿ ਗਿਆ? ਬੰਦੇ ਅੱਜ ਕੱਲ ਆਂਡੇ ਵਰਗੇ ਹੋਏ ਫਿਰਦੇ ਆ, ਥੱਲੇ ਡਿੱਗ ਜਾਣ ਮੌਤ ਦਾ ਪਤਾ ਨਹੀਂ, ਪਰ ਸਾਡੇ ਬੱਚਿਆਂ ਦਾ ਭਵਿੱਖ ਨਹੀਂ ਹੈਗਾ ਸਾਡੇ ਕੋਲ। ਕਿਰਪਾ ਕਰਕੇ ਸਾਡੇ ਬੱਚੇ ਬਾਹਰ ਜਾ ਰਹੇ ਆ ਦੋ ਡੰਗ ਦੀ ਰੋਟੀ ਪਿੱਛੇ। ਸਾਡੀਆਂ ਮਾਵਾਂ ਬਜ਼ੁਰਗ ਉਮਰਾਂ ਦੇ ਵਿੱਚ, ਸਾਡੇ ਬਜ਼ੁਰਗਾਂ ਨੇ ਇਹਨਾਂ ਉਮਰਾਂ ਦੇ ਵਿੱਚ ਬਹਿ ਕੇ ਮੰਜੇ ਤੇ ਰੋਟੀ ਖਾਣੀ ਹੁੰਦੀ ਆ, ਪਰ ਇਹ ਇਹਨਾਂ ਉਮਰਾਂ ਦੇ ਵਿੱਚ ਵੀ ਦਿਹਾੜੀ ਦੱਪੇ ਕਰਦੇ ਆ। ਇਹ ਸਾਡੀ ਬਦਨਸੀਬੀ ਆ, ਇੱਕ ਜਾਮਾ ਮਿਲਦਾ ਬੰਦੇ ਨੂੰ ਤੇ ਉਹ ਜਾਮਾ ਸਾਡਾ ਖੇਤਾਂ, ਸਾਡਾ ਜਿਹੜਾ ਕਹਿ ਲਓ ਬਚਪਨ ਦਾ ਗਰੀਬ ਬੰਦਾ ਵੇਂਹਦਾ ਨਹੀਂ, ਔਰ ਨਾ ਕਦੇ ਜਵਾਨੀ ਵੇਂਹਦਾ, ਤੇ ਬੁਢੇਪਾ ਤਾਂ ਉਹਨੇ ਵੇਖਣਾ ਹੀ ਕੀ ਆ। ਬਾਕੀ ਜੇਕਰ ਕੋਈ ਗੱਲ ਗਲਤ ਕੀਤੀ ਹੋਵੇ ਬਾਪੂ ਜੀ, ਤੁਹਾਨੂੰ ਕਹਿ ਰਿਹਾ, ਉਹਦੇ ਵਾਸਤੇ ਮਾਫੀ ਚਾਹੁੰਦਾ। ਬਾਕੀ ਭਾਈ ਮੈਂ ਇਹ ਪਹਿਲਾਂ ਗੱਲ ਕਹੀ ਆ ਵੀ ਜੇਕਰ ਵੋਟ ਮੰਗਾਂ ਤਾਂ ਬੇਸ਼ੱਕ ਦੀ ਛਿੱਤਰ ਮਾਰਿਓ, ਕਿਉਂਕਿ ਵੋਟ ਦਾ ਨਹੀਂ, ਵੋਟ ਮੰਗਾਂ ਕਿਹੜੇ ਮੂੰਹ ਨਾਲ ਤੁਹਾਡੇ ਕੋਲੋਂ? ਅੱਗੇ ਵੋਟਾਂ ਲੈ ਕੇ ਤੁਹਾਨੂੰ ਥਿਆਉਂਦੇ ਨਹੀਂ, ਤੁਹਾਨੂੰ ਲਾਰੇ ਲਾ ਜਾਂਦੇ ਆ, ਕਦੇ ਆਹ ਕਰ ਦਾਂਗੇ, ਕਦੇ ਉਹ ਕਰ ਦਾਂਗੇ। ਇਹ ਫ੍ਰੀ ਦੀਆਂ ਸਹੂਲਤਾਂ ਤੋਂ ਬਚ ਜਾਓ, ਆਪਦੇ ਬੱਚਿਆਂ ਵਾਸਤੇ ਨੌਕਰੀ ਮੰਗ ਲਓ। ਜੇਕਰ ਆਪਣੇ ਸਾਰੇ ਘਰਾਂ ਨੂੰ ਪੰਜ ਪੰਜ ਸੌ ਰੁਪਈਆ ਬਿਜਲੀ ਬਿੱਲ ਵੀ ਲਾ ਦੇਣਗੇ ਤਾਂ ਭਾਈ ਪੰਜਾਹ ਲੱਖ ਘਰ ਦਾ ਪੈਸਾ ਜਿਹੜਾ ਉਹ ਢਾਈ ਸੌ ਕਰੋੜ ਰੁਪਈਆ ਬਣੂਗਾ। ਇਹਦੇ ਵਿੱਚ ਤੁਹਾਡੇ ਬੱਚੇ ਜੇਈ ਲੱਗਣਗੇ, ਤੁਹਾਡੇ ਬੱਚੇ ਹੀ ਲਾਈਨਮੈਨ ਲੱਗਣਗੇ। ਯਾਦ ਰੱਖ ਲਓ, ਅੱਜ ਅੱਜ ਕੱਲ੍ਹ ਬਿਜਲੀ ਘਰ ਜਾ ਕੇ ਵੇਖੋ ਭਲਾ, ਭੂਤਾਂ ਦੀ ਫਿਲਮ ਜਾ ਕੇ ਸ਼ੂਟ ਕਰ ਲਓ ਉੱਥੇ, ਇੰਨਾ ਡਰ ਲੱਗਦਾ ਵੀ ਹੁਣ ਨਾ ਡਿੱਗ ਜੇ, ਹੁਣ ਨਾ ਡਿੱਗ ਜੇ। ਹੁਣ ਅੰਕਲ ਜੀ ਕੋਈ ਗੱਲ ਗਲਤ ਤਾਂ ਨਹੀਂ ਇਹ? ਹੁਣ ਦੱਸੋ, ਤੁਸੀਂ ਆਂਦੇ ਸੀ ਭਾਈ ਦੱਸ ਦਿਓ, ਦੱਸ ਦਿਓ ਜੀ ਕੋਈ ਗੱਲ ਗਲਤ ਹੋਵੇ ਤਾਂ। ਤੇ ਜੇਕਰ ਕੋਈ ਗਲਤ ਬੋਲਿਆ ਵਾ, ਆਪਦਾ ਬੱਚਾ, ਆਪਦਾ ਛੋਟਾ ਭਰਾ ਸਮਝ ਕੇ ਮਾਫ ਕਰਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।